ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਮੈਂ ਹਨਾ video ਜਿਹੜੀ ਬਣਾਉਣੀ ਆ ਅੰਬਾਂ ਤੇ। ਕਹਿੰਦੇ ਹੁੰਦੇ ਵੀ ਅੰਬ ਤਾਂ ਆਪਾਂ ਸ਼ੁਰੂ ਤੋਂ ਹੀ ਖਾਂਦੇ ਆਏ ਆ। ਹੁਣ ਕਹਿਣਾ ਵੀ ਇਹ ਕਿਹੜਾ ਸਾਨੂੰ ਨਵਾਂ ਤਰੀਕਾ ਦੱਸਣ ਲੱਗੀ ਅੰਬ ਖਾਣ ਦਾ। ਦੇਖੋ, ਮੈਂ ਤੁਹਾਨੂੰ ਦੱਸਦੀ ਆ ਵੀ ਇਹ ਮੈਂ ਨਹੀਂ ਕਹਿ ਰਹੀ, ਇਹ ਡਾਕਟਰ ਵਰਿੰਦਰ ਭੁੱਲਰ ਜੀ ਕਹਿ ਰਹੇ ਆ ਕਿ ਅੰਬਾਂ ਨੂੰ ਪਕਾਉਣ ਵੇਲੇ ਇਹਨਾਂ ਨੂੰ ਇੱਕ ਮਸਾਲਾ ਲਾਇਆ ਜਾਂਦਾ ਹੈ, ਜਿਹੜਾ ਕਿ ਜੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਨਹੀਂ ਕਰਦੇ, ਚੰਗੀ ਤਰ੍ਹਾਂ ਇਹਨਾਂ ਨੂੰ ਨਹੀਂ ਧੋਂਦੇ, ਉਹ ਸਾਨੂੰ ਜਿਹੜਾ ਆ ਬਹੁਤ ਹੀ ਨੁਕਸਾਨ ਜਿਹੜਾ ਆ ਕਰ ਸਕਦਾ ਆ। ਇਹਨਾਂ ਨੂੰ ਉਹ ਮਸਾਲਾ ਲਾਇਆ ਜਾਂਦਾ ਆ ਜਿਹੜਾ ਜਿੱਦਾਂ ਇੱਕ ਆਪਣੀ ਕੋਈ ਵੀ ਜਿੱਦਾਂ ਕੋਈ ਡੈੱਡ ਬੋਡੀ ਆਉਂਦੀ ਹੈਗੀ ਆ ਬਾਹਰੋਂ ਜਾਂ ਕੁਛ ਵੀ ਆ, ਉਹਨੂੰ ਬੋਡੀ ਨੂੰ ਟਾਈਮ ਲਈ ਰੱਖਣਾ ਹੁੰਦਾ ਆ, ਉਹਨਾਂ ਨੂੰ ਉਹ ਮਸਾਲਾ ਜਿਹੜਾ ਮਸਾਲਾ ਇੱਕ ਪਾਊਡਰ ਜਿਹਾ ਹੁੰਦਾ ਜਿਹੜਾ ਚਿੱਟਾ ਲਾਇਆ ਜਾਂਦਾ ਆ, ਤੇ ਉਹੀ ਜਿਹੜਾ ਆ ਇਹ ਇਹਨਾਂ ਫਰੂਟਸ ਨੂੰ ਲਾਇਆ ਜਾਂਦਾ ਆ ਵੀ ਤਾਂ ਜੋ ਇਹ ਕਾਫੀ ਟਾਈਮ ਤੱਕ ਜਿਹੜਾ ਇਹ ਫਰੂਟ ਆ ਇਸੇ ਤਰ੍ਹਾਂ ਹੀ ਰਵੇ, ਖਰਾਬ ਨਾ ਹੋਵੇ। ਹੁਣ ਆਪਾਂ ਕਵਾਂਗੇ ਵੀ ਇਹਦੀ ਪਹਿਚਾਣ ਕੀ ਆ। ਦੇਖੋ ਜੀ, ਇੱਕ ਤਾਂ ਅੰਬ ਹੈਗਾ ਆ ਇਹ ਵਾਲਾ, ਦੇਖ ਲਓ ਬਿਲਕੁਲ ਇਹ ਸਾਫ਼ ਆ, ਦੇਖ ਲਓ ਇਹਨੂੰ ਕੁਛ ਵੀ ਨਹੀਂ ਹੈਗਾ, ਇਹ ਵੀ ਇੱਥੋਂ ਵੀ ਗ੍ਰੀਨ ਆ ਹਨਾ, ਤੇ ਇਹ ਕਿਤਿਓਂ ਵੀ ਇੱਦਾਂ ਪਿਲਪਿਲਾ ਜਿਹੜਾ ਅੰਬ ਨਹੀਂ ਹੈਗਾ। ਦੇਖ ਲਓ, ਆਪਾਂ ਸਾਰਾ ਇਸ ਤਰ੍ਹਾਂ ਹੱਥ ਲਾ ਕੇ ਦੇਖ ਲੈਣਾ, ਕਿਤਿਓਂ ਵੀ ਇਹ ਪਿੱਲਾ ਅੰਬ ਨਹੀਂ ਹੈਗਾ। ਇਹਦੇ ਮਤਲਬ ਇਹ ਆ ਵੀ ਇਹ ਜਿਹੜਾ ਆ ਥੋੜ੍ਹਾ ਸਹੀ ਤਰੀਕੇ ਨਾਲ ਜਿਹੜਾ ਅੰਬ ਆ ਇਹ ਪਕਾਇਆ ਗਿਆ ਆ। ਤੇ ਮੈਂ ਇੱਕ ਅੰਬ ਤੁਹਾਨੂੰ ਹੋਰ ਦਿਖਾਉਣੀ ਆ। ਇਹ ਦੇਖ ਲਓ, ਇਹ ਮੈਂ ਨਾ ਫਰੀਜ਼ਰ ਦੇ ਵਿੱਚ ਇਹ ਅੰਬ ਜਿਹੜਾ ਆ ਮੈਂ ਫਰੀਜ਼ਰ 'ਚ ਰੱਖਿਆ ਹੋਇਆ ਸੀ। ਦੇਖੋ, ਬਾਕੀ ਸਾਰਾ ਅੰਬ ਕਿੰਨਾ ਹਨਾ ਦੇਖੋ ਸਖਤ ਆ। ਦੇਖ ਲਓ, ਮੈਂ ਇੰਨਾ ਜ਼ੋਰ ਨਾਲ ਦੱਬਦੀ ਆ, ਪਰ ਇੱਥੋਂ ਅੰਬ ਜਿਹੜਾ ਇਹ ਆ ਦੇਖੋ ਪਿਲਪਿਲਾ। ਇਹਦਾ ਮਤਲਬ ਇਹ ਆ ਵੀ ਇੱਥੇ ਮਸਾਲਾ ਜਿਹੜਾ ਆ ਜ਼ਿਆਦਾ ਲੱਗ ਚੁੱਕਾ ਆ। ਹੁਣ ਆਪਾਂ ਇਹਨਾਂ ਨੂੰ ਖਾਣਾ ਕਿਵੇਂ ਆ? ਦੇਖੋ ਜੀ, ਆਪਾਂ ਲੈਣਾ ਹੈਗਾ ਮਿੱਠਾ ਸੋਡਾ। ਉਹਨੂੰ ਆਪਾਂ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਇੱਕ ਚਮਚਾ ਮਿੱਠਾ ਸੋਡਾ ਜਿਹੜਾ ਪਾ ਕੇ ਤੇ ਉਹਨੂੰ ਪਾਣੀ ਨੂੰ ਘੋਲ ਲੈਣਾ ਆ। ਉਹਦੇ ਵਿੱਚ ਆਪਾਂ ਕੋਈ ਵੀ ਫਰੂਟ ਆ ਚਾਹੇ ਸਬਜ਼ੀ ਆ, ਆਪਾਂ ਨੂੰ ਚੰਗੀ ਤਰ੍ਹਾਂ ਜਿਹੜੀਆਂ ਸਬਜ਼ੀਆਂ ਵੀ ਆ ਉਹ ਵੀ ਬਾਹਰ ਜਦੋਂ ਆਪਾਂ ਲਿਆਉਂਦੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਚਾਹੀਦਾ ਆ। ਤੇ ਉਹ ਜਿਹੜਾ ਮਿੱਠੇ ਸੋਡੇ ਵਾਲਾ ਪਾਣੀ ਆ, ਉਹਦੇ ਵਿੱਚ ਆਪਾਂ ਇਹਨਾਂ ਨੂੰ ਨਾ 20 ਮਿੰਟ ਲਈ ਆਪਾਂ ਇਹਨਾਂ ਨੂੰ ਭਿਉਂ ਕੇ ਰੱਖ ਦੇਣਾ ਆ। ਉਸ ਤੋਂ ਬਾਅਦ ਇਹਨੂੰ ਆਪਾਂ ਸਾਫ਼ ਪਾਣੀ ਦੇ ਨਾਲ ਧੋ ਕੇ ਜਿਹੜਾ ਆ ਖਾ ਸਕਦੇ ਆ। ਫਿਰ ਕਈ ਵਾਰੀ ਹੁੰਦਾ ਆ ਕਿ ਅੰਬ ਕਹਿ ਦਿੰਦੇ ਵੀ ਇਹਦੀ ਤਸੀਰ ਗਰਮ ਹੁੰਦੀ ਆ ਹਨਾ, ਕਈਆਂ ਦੇ ਲੂਜ਼ ਮੋਸ਼ਨ ਲੱਗ ਜਾਂਦੇ ਹੈਗੇ ਆ। ਪਹਿਲਾਂ ਸਾਨੂੰ ਵੀ ਨਹੀਂ ਸੀ ਪਤਾ, ਆਪਾਂ ਵੀ ਇੱਦਾਂ ਹੀ ਮੈਂ ਕਿਹਾ ਮਾਰ mango ਸ਼ੇਕ ਪੀਂਦੇ ਸੀ ਤੇ ਅਸੀਂ ਵੀ ਇੱਕ ਦਿਨ ਪੀ ਲਿਆ ਤੇ ਮੈਂ ਕਿਹਾ ਪੁੱਛੋ ਹੀ ਕੁਛ ਨਾ, ਮੈਨੂੰ ਤਾਂ ਲੂਜ਼ ਮੋਸ਼ਨ ਲੱਗ ਗਿਆ, ਬੁਰਾ ਹਾਲ ਹੋ ਗਿਆ। ਬਾਅਦ 'ਚ ਜਦ ਮੈਂ ਉਹਨਾਂ ਦੀ, ਭੁੱਲਰ ਸਾਹਿਬ ਦੀ ਮੈਂ ਇੱਕ video ਦੇਖੀ ਤੇ ਫਿਰ ਪਤਾ ਲੱਗਾ ਵੀ ਸਾਨੂੰ ਅੰਬ ਜਿਹੜੇ ਆ ਕਿਸ ਤਰ੍ਹਾਂ ਖਾਣੇ ਚਾਹੀਦੇ ਆ। ਅੱਛਾ ਜੀ, ਫਿਰ ਆਪਾਂ ਸਾਫ਼ ਪਾਣੀ ਧੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਫਰੀਜ਼ਰ ਦੇ ਵਿੱਚ ਰੱਖਣਾ ਆ, ਤਾਂ ਜੋ ਇਹਨਾਂ ਦੀ ਤਸੀਰ ਜਿਹੜੀ ਆ ਠੰਡੀ ਹੋ ਜਾਵੇ। ਅੱਗੇ ਵੀ ਦੇਖੋ, ਪਹਿਲਾਂ ਕੀ ਕਰਦੇ ਹੁੰਦੇ ਸੀ, ਜਦੋਂ ਫਰਿੱਜਾਂ ਨਹੀਂ ਸੀ ਹੁੰਦੀਆਂ, ਜਦੋਂ ਚਲੇ ਹੁੰਦੇ ਸੀਗੇ ਮਤਲਬ ਪਾਣੀ ਵਾਲੇ, ਤੇ ਆਪਾਂ ਉਹਨਾਂ ਦੇ ਵਿੱਚ ਸਾਡੇ ਮੈਨੂੰ ਐਨ ਪੂਰਾ ਯਾਦ ਆ ਕਿ ਖਰਬੂਜੇ ਵੀ, ਹਦਵਾਣੇ ਵੀ, ਅੰਬ ਵੀ ਉਹਦੇ ਵਿੱਚ ਹੀ ਨਾ ਜਿੱਦਾਂ ਚਲਿਆਂ ਦੇ ਵਿੱਚ ਸਿੱਟ ਦਿੰਦੇ ਹੁੰਦੇ ਸੀ ਤੇ ਫਿਰ ਬਾਅਦ ਵਿੱਚ ਖਾਣੇ ਕਹਿਣਾ ਨਹੀਂ, ਪਹਿਲਾਂ ਖਾਣ ਨਹੀਂ ਸੀ ਦਿੰਦੇ ਹੁੰਦੇ, ਕਹਿਣਾ ਨਹੀਂ ਇਹ ਖਾਣੇ ਨਹੀਂ ਹੈਗੇ। ਤੇ ਸਾਨੂੰ ਨਹੀਂ ਸੀ ਪਤਾ ਵੀ ਇਹ ਪਹਿਲਾਂ ਕਿਉਂ ਇੱਦਾਂ ਹਨਾ, ਮਤਲਬ ਚੜੇ ਦੇ ਵਿੱਚ ਸਿੱਟ ਦਿੰਦੇ ਆ ਵੀ ਕੀ ਕਰਨੇ ਹੁੰਦੇ, ਇੰਨਾ ਚਿਰ ਠੰਡੇ ਕਰੀ ਜਾਣੇ ਆ। ਪਰ ਹੁਣ ਪਤਾ ਲੱਗਦਾ ਆ ਵੀ ਉਹ ਕਿਸ ਕਾਰਨ ਸਿੱਟੇ ਜਾਂਦੇ ਸੀਗੇ, ਤਾਂ ਜੋ ਉਹਨਾਂ ਦੀ ਤਸੀਰ ਜਿਹੜੀ ਆ ਠੰਡੀ ਹੋ ਸਕੇ, ਹੈ ਨਾ ਜੀ। ਬਾਕੀ ਆਪਾਂ ਨੂੰ ਅੰਬਾਂ ਦੇ ਉਹਨਾਂ ਨੇ, ਡਾਕਟਰ ਭੁੱਲਰ ਸਾਹਿਬ ਨੇ ਹੋਰ ਵੀ ਕਈ ਫਾਇਦੇ ਦੱਸੇ, ਉਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ। ਮੈਂ ਨਾ ਸਾਰੇ ਕਾਪੀ ਦੇ ਉੱਤੇ ਨੋਟ ਕਰ ਲਏ ਸੀਗੇ ਤੇ ਉਹਨਾਂ ਨੇ ਨਾ ਬਹੁਤ ਵਧੀਆ ਦੱਸਿਆ। ਜਿੱਦਾਂ ਕਹਿੰਦੇ ਆ ਵੀ ਬੱਚਿਆਂ ਨੂੰ ਹਨਾ ਮਿੱਟੀ ਖਾਣ ਦੀ ਆਦਤ ਹੁੰਦੀ ਆ, ਬੱਚਿਆਂ ਨੂੰ ਵੀ ਹੁੰਦੀ ਆ ਤਾਂ ਸਿਆਣਿਆਂ ਨੂੰ ਵੀ ਹੁੰਦੀ, ਜਿੱਦਾਂ ਕਿ ਔਰਤਾਂ ਵੀ ਬਹੁਤ ਮਿੱਟੀ ਖਾਂਦੀਆਂ ਆ। ਤੇ ਇਹ ਕੀ ਕਰਨਾ ਹੈਗਾ, ਜਦੋਂ ਆਪਾਂ ਅੰਬ ਖਾ ਲੈਂਦੇ ਆ ਤੇ ਇਹਦੇ ਵਿੱਚੋਂ ਜਿਹੜੀ ਗਿਟਕ ਨਿਕਲਦੀ ਆ, ਉਹ ਵੀ ਬਹੁਤ ਫਾਇਦੇਮੰਦ ਆ। ਗਿਟਕ ਨੂੰ ਕੀ ਕਰਨਾ, ਗਿਟਕ ਦੇ ਵਿੱਚੋਂ ਜਿਹੜੀ ਆਪਾਂ ਗਿਰੀ ਹੁੰਦੀ ਆ, ਉਹਨੂੰ ਭੁੰਨ ਲੈਣਾ ਹੈਗਾ ਆ ਤੇ ਫਿਰ ਉਹ ਜਿਹੜੀ ਆ ਉਹਦਾ ਜਿਹੜਾ ਪਾਊਡਰ ਬਣਾ ਲੈਣਾ ਆ ਤੇ ਉਹਦੇ ਨਾਲ ਕੀ ਹੁੰਦਾ, ਮਿੱਟੀ ਖਾਣ ਦੀ ਆਦਤ ਜਿਹੜੀ ਆ ਚਲੀ ਜਾਂਦੀ ਆ। ਤੇ ਇਸੇ ਤਰ੍ਹਾਂ ਜਿਹੜੀ ਆ ਗਿਰੀ ਆ ਭੁੰਨੀ ਹੋਈ, ਉਹਦੇ ਨਾਲ ਨਕਸੀਰ ਵੀ ਜਿਹੜੀ ਆ ਮਤਲਬ ਹੋਣੋਂ ਜਿਹੜੀ ਆ ਹਟ ਜਾਂਦੀ ਹੈਗੀ ਆ। ਤੇ ਬਾਕੀ ਜੀ ਕਹਿੰਦੇ ਜੇ ਸੁੱਕੀ ਖੰਘ ਆ ਤੇ ਉਹਦੇ ਵਾਸਤੇ ਆਪਾਂ ਕੀ ਕਰਨਾ ਆ, ਉਹੀ ਗਿਰੀ ਜਿਹੜੀ ਭੁੰਨੀ ਹੋਈ ਆ, 50 ਗ੍ਰਾਮ ਆਪਾਂ ਗਿਰੀ ਲੈਣੀ ਆ, 25 ਗ੍ਰਾਮ ਮਿਸ਼ਰੀ ਲੈਣੀ ਆ, 20 ਗ੍ਰਾਮ ਸੌਂਫ ਤੇ ਪੰਜ ਛੋਟੀਆਂ ਇਲਾਇਚੀਆਂ ਲੈਣੀਆਂ ਆ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਪੀਸ ਲੈਣਾ ਆ ਤੇ ਇਹ ਆਪਾਂ ਇੱਕ ਚਮਚਾ ਸਵੇਰੇ ਤੇ ਇੱਕ ਚਮਚਾ ਸ਼ਾਮ ਨੂੰ ਲੈਣਾ, ਜੇਕਰ ਸੁੱਕੀ ਖੰਘ ਆ। ਤੇ ਇਸੇ ਤਰ੍ਹਾਂ ਹੀ, ਠੀਕ ਹੈ ਜੀ, ਇਹਦੇ ਨਾਲ ਖਾਣ ਦੇ ਨਾਲ ਕੀ ਹੁੰਦਾ ਆ, ਫਿਰ ਜਿਹੜੀ ਸੁੱਕੀ ਖੰਘ ਆ ਉਹ ਹਟ ਜਾਂਦੀ ਆ। ਜੇ ਕਹਿੰਦੇ ਕੋਈ ਨਸ਼ਾ ਵੀ ਕਰਦਾ ਆ ਤੇ ਉਹਨੂੰ ਆਪਾਂ ਇਹੀ ਪਾਊਡਰ ਜੋ ਪਹਿਲਾਂ ਤੁਹਾਨੂੰ ਮੈਂ ਦੱਸਿਆ, 50 ਗ੍ਰਾਮ ਗਿਰੀ, 25 ਗ੍ਰਾਮ ਮਿਸ਼ਰੀ, 20 ਗ੍ਰਾਮ ਸੌਂਫ ਤੇ ਪੰਜ ਛੋਟੀਆਂ ਇਲਾਇਚੀਆਂ, ਜਿਹੜਾ ਇਹਦਾ ਆਪਾਂ ਪਾਊਡਰ ਬਣਾਇਆ ਹੋਇਆ ਆ, ਉਹਨੂੰ ਆਪਾਂ ਤਿੰਨ ਟਾਈਮ ਨਸ਼ੇ ਕਰਨ ਵਾਲੇ ਵਿਅਕਤੀ ਨੂੰ ਦੇਣੇ ਹੈਗੇ ਆ। ਵੀ ਜਿੱਦਾਂ ਸਵੇਰੇ, ਦੁਪਹਿਰੇ ਤੇ ਸ਼ਾਮੀਂ ਕਹਿੰਦੇ ਆ ਵੀ ਉਹ ਨਸ਼ਾ ਕਰਨੋਂ ਹਟ ਜਾਂਦੇ ਆ। ਇਹ ਮੈਂ ਨਹੀਂ ਕਹਿ ਰਹੀ, ਇਹ ਡਾਕਟਰ ਭੁੱਲਰ ਸਾਹਿਬ ਕਹਿ ਰਹੇ ਆ। ਤੇ ਆਪਾਂ ਨੂੰ ਅੰਬ ਜਿਹੜੇ ਜੀ, ਮੈਨੂੰ ਬਹੁਤ ਤਰੀਕਾ ਲੱਗਾ ਉਹਨਾਂ ਦਾ, ਭੁੱਲਰ ਸਾਹਿਬ ਦਾ, ਵੀ ਹਾਂ, ਆਪਾਂ ਨੂੰ ਅੰਬ ਜਿਹੜੇ ਕਿਸ ਤਰੀਕੇ ਦੇ ਨਾਲ ਖਾਣੇ ਚਾਹੀਦੇ ਆ, ਤਾਂ ਜੋ ਸਾਡੀ ਨਕਸੀਰ ਵੀ ਸਿਹਤ ਨੂੰ ਕੋਈ ਨੁਕਸਾਨ ਨਾ ਪਹੁੰਚੇ। ਨਹੀਂ ਤਾਂ ਅੰਬ ਖਾਣ ਦੇ ਨਾਲ ਨਕਸੀਰ ਫੁੱਟ ਜਾਂਦੀ, ਕਈਆਂ ਦੇ ਪਿੱਤ ਨਿਕਲ ਆਉਂਦੀ ਆ, ਕਈਆਂ ਨੂੰ ਲੂਜ਼ ਮੋਸ਼ਨ ਲੱਗ ਜਾਂਦੇ ਆ ਤੇ ਕਈ ਕੁਛ ਹੋ ਜਾਂਦਾ ਇਸ ਤਰ੍ਹਾਂ। ਤੇ ਤੁਸੀਂ ਐਸੇ ਤਰ੍ਹਾਂ ਹੀ ਨਾ ਅੰਬ ਦੀ ਜਿਹੜੀ ਆ ਜਦੋਂ ਖਾਣਾ ਆ, ਤੁਸੀਂ ਐਸੇ ਤਰ੍ਹਾਂ ਹੀ ਕਰਨਾ ਹੈਗਾ ਆ। ਪਹਿਲਾਂ ਉਹਨੂੰ ਮਿੱਠੇ ਸੋਡੇ ਦੇ ਪਾਣੀ ਦੇ ਵਿੱਚ 15-20 ਮਿੰਟ ਜਿਹੜਾ ਭਿਉਂ ਕੇ ਰੱਖਣਾ ਆ ਅੰਬਾਂ ਨੂੰ। ਉਸ ਤੋਂ ਬਾਅਦ ਤੁਸੀਂ ਉਹਨੂੰ ਸਾਫ਼ ਪਾਣੀ ਦੇ ਨਾਲ ਧੋ ਕੇ ਤੇ ਉਹਨੂੰ ਫਰੀਜ਼ਰ ਦੇ ਵਿੱਚ ਜਿਹੜਾ ਆਪਾਂ ਲਾ ਦੇਣਾ ਆ। ਉਹਦੇ ਨਾਲ ਜਿਹੜੀ ਇਹਨਾਂ ਦੀ ਤਸੀਰ ਆ, ਉਹ ਠੰਡੀ ਹੋ ਜਾਂਦੀ ਆ, ਹਨਾ। ਜੇ ਤੁਹਾਨੂੰ ਮੇਰੀ ਇਹ ਜਾਣਕਾਰੀ ਵਧੀਆ ਲੱਗੀ ਹੋਵੇ, ਮੇਰੀ ਨਹੀਂ ਕਹਿ ਸਕਦੀ, ਇਹ ਡਾਕਟਰ ਭੁੱਲਰ ਸਾਹਿਬ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤੇ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਮਿਲਾਂਗੇ ਕਿਸੇ ਹੋਰ video ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।